ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਗੁਰਦੇਵ ਸਿੰਘ, ਹਜ਼ੂਰੀ ਰਾਗੀ, ਸ੍ਰੀ ਦਰਬਾਰ ਸਾਹਿਬ amritsar। ਦਾਸ ਨੂੰ ਇਹ ਦੱਸਦਿਆਂ ਬਹੁਤ ਪ੍ਰਸੰਨਤਾ ਔਰ ਖੁਸ਼ੀ ਹੋ ਰਹੀ ਹੈ ਕਿ ਅੱਜ ਜਿਵੇਂ ਹੀ ਪਤਾ ਲੱਗਾ ਸਾਨੂੰ ਕਿ ਭਾਈ ਅੰ*ਮ੍ਰਿਤ*ਪਾ*ਲ ਸਿੰਘ ਖਾਲਸਾ ਜੀ ਬੜੀ ਵੱਡੀ ਲੀਡ ਨਾਲ ਜਿੱਤ ਰਹੇ ਨੇ, ਤੇ ਮਨ ਕੀਤਾ ਕਿ ਤੁਹਾਡੇ ਨਾਲ ਅਸੀਂ ਸਾਂਝ ਪਾਈਏ, ਤੁਹਾਨੂੰ ਸਾਰੀ ਸੰਗਤ ਨੂੰ ਵਧਾਈ ਦਈਏ, ਜਿਨ੍ਹਾਂ ਨੇ ਬਹੁਤ ਜ਼ਿਆਦਾ ਯਤਨ ਕਰਕੇ, ਬਹੁਤ ਜ਼ਿਆਦਾ ਗਰਮੀ ਦੇ ਬਾਵਜੂਦ ਸਮਾਂ ਕੱਢ ਕੇ ਵੋਟਾਂ ਪਾ ਕੇ ਤੇ ਭਾਈ ਸਾਹਿਬ ਨੂੰ ਜਿੱਤ ਦਵਾਈ ਹੈ, ਕਿਉਂਕਿ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਬੜਾ ਏਜੰਸੀਆਂ ਨੇ ਜ਼ੋਰ ਲਾਇਆ ਸੀ ਭਾਈ ਅੰ*ਮ੍ਰਿਤ*ਪਾ*ਲ ਸਿੰਘ ਜੀ ਨੂੰ ਉਹਨਾਂ ਦਾ ਜਿਹੜਾ ਕਿਰਦਾਰ ਕੁਸ਼ੀ ਕਰਨ ਦਾ, ਜੋ ਕਿ ਭਾਵੇਂ ਭਾਈ ਸਾਹਿਬ ਦਾ ਓਨਾ ਕਸੂਰ ਨਹੀਂ ਸੀ, ਪਰ ਫਿਰ ਵੀ ਏਜੰਸੀਆਂ ਨੇ ਬਹੁਤ ਜ਼ੋਰ ਲਾ ਕੇ ਉਹਨਾਂ ਨੂੰ ਖਲਨਾਇਕ ਦੇ ਰੂਪ ਵਜੋਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੰਗਤਾਂ ਨੇ ਦੱਸ ਦਿੱਤਾ ਕਿ ਉਹ ਖਲਨਾਇਕ ਨਹੀਂ ਹਨ, ਉਹ ਸਾਡੇ ਅਸਲੀ ਨਾਇਕ ਹਨ, ਉਹ ਸਾਡੇ ਅਸਲੀ ਹੀਰੋ ਹਨ। ਸਾਧ ਸੰਗਤ ਜੀ, ਉਹ ਇਹ ਸਾਰਾ ਜਿੱਤ ਦਾ ਸਿਹਰਾ ਤੁਹਾਡੇ ਸਿਰ ਤੇ ਹੈ, ਜੋ ਕਿ ਸੰਗਤਾਂ ਨੇ ਸਮਾਂ ਕੱਢ ਕੇ ਔਰ ਯੋਗ ਸਮੇਂ ਤੇ। ਅੱਜ ਤੋਂ ਕੁਝ ਸਮਾਂ ਪਹਿਲਾਂ ਜੇ ਕੋਈ ਭਾਈ ਅੰ*ਮ੍ਰਿਤ*ਪਾ*ਲ ਸਿੰਘ ਦੀ ਪੋਸਟ ਵੀ ਪਾ ਦਿੰਦਾ ਸੀ ਨਾ, ਤੇ ਉਹਦੇ ਉੱਤੇ ਪਰਚਾ ਕੀਤਾ ਜਾਂਦਾ ਸੀ, ਭਾਈ ਸਾਹਿਬ ਦੇ ਨਾਲ ਖਲੋਣਾ ਗੁਨਾਹ ਦੱਸਿਆ ਜਾਂਦਾ ਸੀ। ਪਰ ਅੱਜ ਤੁਸੀਂ ਸਾਰੇ ਇਲਾਕੇ ਨੇ, ਹਲਕਾ ਖਡੂਰ ਸਾਹਿਬ ਦੀ ਸਾਰੀ ਸੰਗਤ ਨੇ ਨਾਲ ਖਲੋ ਕੇ ਦੱਸਤਾ ਕਿ ਇਦਾਂ ਨਾਲ ਖਲੋਈਦਾ। ਸੋ ਜਿਹੜਾ ਪੁਰਾਣਾ ਇੱਕ ਦਾਗ ਲੱਗਾ ਸੀ ਬੀਬੀ ਖਾਲੜਾ ਨੂੰ ਹਰਾਉਣ ਦਾ, ਉਹ ਵੀ ਤੁਸੀਂ ਧੋ ਦਿੱਤਾ। ਮੈਂ ਅੱਜ ਤੁਹਾਨੂੰ ਇੱਕ ਵਧਾਈ ਨਹੀਂ ਦਵਾਂਗਾ, ਅੱਜ ਮੈਂ ਤੁਹਾਨੂੰ ਦੋ ਵਧਾਈਆਂ ਦਵਾਂਗਾ। ਖਾਲੜਾ ਜੀ ਵਾਲੀ ਵੀ ਜਿੱਤ ਅੱਜ ਤੁਸੀਂ ਨਾਲ ਹੀ ਕਰਾਈ, ਕਿਉਂਕਿ ਬੀਬੀ ਖਾਲੜਾ ਜੀ ਨੇ ਬਹੁਤ ਮਿਹਨਤ ਕੀਤੀ। ਔਰ ਇਸ ਵਕਤ ਅਸੀਂ ਪ੍ਰਚਾਰ ਤੋਂ ਲਾਸਟ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਅਸੀਂ ਉਨੱਤੀ ਤਰੀਕ ਨੂੰ ਸਾਡਾ ਪ੍ਰੋਗਰਾਮ ਸੀ ਪਰਥ ਆਸਟ੍ਰੇਲੀਆ ਵਿੱਚ। ਇਹ ਸਾਰੀਆਂ ਗੁਰੂ ਕੀਆਂ ਸੰਗਤਾਂ ਪਰਥ ਦੇ ਵਿੱਚ ਪਿਆਰਾ ਵਾਟਰ ਏਰੀਆ, ਜਿੱਥੇ ਅਸੀਂ ਇਸ ਵਕਤ ਖੜੇ ਹਾਂ, ਜਿੱਥੇ ਗੁਰਮਤਿ ਸਮਾਗਮ ਚੱਲ ਰਿਹਾ, ਅਸੀਂ ਉੱਥੋਂ ਤੁਹਾਨੂੰ ਵਧਾਈ ਭੇਟ ਕਰਦੇ ਹਾਂ। ਔਰ ਮੈਂ ਇੱਥੋਂ ਦੇ ਨਿਸ਼ਕਾਮ ਕੀਰਤਨੀ ਜਥਾ ਭਾਈ ਭੁਪਿੰਦਰ ਸਿੰਘ ਜੀ ਔਰ ਉਹਨਾਂ ਦੇ ਸਮੁੱਚੇ ਜਥੇ ਵੱਲੋਂ, ਗੁਰੂ ਕੀਆਂ ਸੰਗਤਾਂ ਵੱਲੋਂ ਇੱਥੋਂ ਵਧਾਈ ਤੁਹਾਨੂੰ ਭੇਟ ਕਰਦੇ ਹਾਂ, ਕਿਉਂਕਿ ਅਸੀਂ ਕੱਲ੍ਹ ਪਰਸੋਂ ਦੇ ਮਹਿਸੂਸ ਕਰਦੇ ਹਾਂ ਕਿ ਸਾਰੀਆਂ ਗੁਰੂ ਕੀਆਂ ਸੰਗਤਾਂ ਅੱਜ ਦੇ ਰਿਜ਼ਲਟ ਤੇ ਨਿਗਾਹ ਟਿਕਾ ਕੇ ਬੈਠੀਆਂ ਸੀ। ਜਿਵੇਂ ਜਿਵੇਂ ਭਾਈ ਸਾਹਿਬ ਦੀ ਲੀਡ ਤਾਂਹ ਨੂੰ ਜਾ ਰਹੀ ਸੀ ਤੇ ਸੰਗਤਾਂ ਦੇ ਜੈਕਾਰੇ ਛੁੱਟ ਰਹੇ ਸਨ। ਮੈਂ ਭਾਈ ਸਾਹਿਬ ਨੂੰ ਕਹਾਂਗਾ ਅੱਜ ਇੱਕ ਵਾਰੀ ਹੋਰ ਜੈਕਾਰਾ ਛੱਡ ਕੇ ਜਿੱਤ ਦੀ ਵਧਾਈ ਦਿਓ ਤੁਸੀਂ।
ਜਿੰਨੇ ਮਰਜ਼ੀ ਜੀ। ਵਾਹਿਗੁਰੂ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।